Patiala ਦੇ ਸ਼ੇਰਾਂਵਾਲਾ ਗੇਟ ਸਥਿਤ ਗੁਰਦੁਆਰਾ ਟਿਕਾਣਾ ਭਾਈ ਰਾਮ ਕਿਸ਼ਨ ਦੇ ਮਹੰਤ ਸੁੰਦਰ ਸਿੰਘ ਦੀ ਅਗਵਾਈ ਵਿੱਚ ਮਾਤਾ ਕੁਸ਼ਲਿਆ ਹਸਪਤਾਲ ਦੇ ਮਰੀਜ਼ਾਂ ਅਤੇ ਉਹਨਾਂ ਦੇ ਵਾਰਸਾਂ ਨੂੰ ਰੋਜ਼ਾਨਾ ਲੰਗਰ ਵਰਤਾਉਣ ਦੀ ਸੇਵਾ ਨੂੰ ਮੁੱਖ ਰੱਖਦੇ ਹੋਏ ਮਾਨਵ ਅਧਿਕਾਰ ਸੁਰੱਖਿਆ ਫੋਰਮ ਵੱਲੋਂ ਪ੍ਰਧਾਨ ਹਰਪ੍ਰੀਤ ਸਿੰਘ ਸੋਢੀ ਐਡਵੋਕੇਟ ਦੀ ਅਗਵਾਈ ਵਿੱਚ ਸੰਸਥਾ ਦੇ ਮੀਤ ਪ੍ਰਧਾਨ ਬਲਬੀਰ ਸਿੰਘ ਰਾਜੂ, ਅਵਤਾਰ ਸਿੰਘ, ਸੰਯੁਕਤ ਸਕੱਤਰ ਅਸ਼ੋਕ ਲੋਹਾਨ ਅਤੇ ਸਰਬਜੀਤ ਚੋਪੜਾ ਆਦਿ ਆਗੂਆਂ ਵੱਲੋਂ ਗੁਰਦੁਆਰਾ ਸਾਹਿਬ ਦੇ ਸੇਵਾਦਾਰਾਂ ਸੰਦੀਪ ਸਿੰਘ, ਰਵਿੰਦਰ ਸਿੰਘ ਬੇਦੀ, ਜਸਪਾਲ ਸਿੰਘ, ਕਾਲਾ ਸਿੰਘ, ਜੈ ਸਿੰਘ ਅਤੇ ਜਤਿੰਦਰਪਾਲ ਸਿੰਘ ਰਾਜੂ ਦਾ ਵਿਸ਼ੇਸ਼ ਸਨਮਾਨ ਕੀਤਾ ਗਿਆ। ਇਸ ਮੌਕੇ ਪ੍ਰਧਾਨ ਹਰਪ੍ਰੀਤ ਸਿੰਘ ਸੋਢੀ ਐਡਵੋਕੇਟ ਨੇ ਕਿਹਾ ਕਿ ਲੰਗਰ ਤਿਆਰ ਕਰਨਾ ਅਤੇ ਵੰਡਣਾ ਪੂਰੀ ਤਰ੍ਹਾਂ ਸਵੈ ਇੱਛਤ ਅਤੇ ਨਿਰਸਵਾਰਥ ਕਾਰਜ ਹੈ, ਜਿਸ ਨੂੰ ਸੇਵਾ ਕਿਹਾ ਜਾਂਦਾ ਹੈ। ਲੰਗਰ ਵਿੱਚ ਸੇਵਾ ਕਰਨ ਨਾਲ ਨਿਰਮਤਾ ਦੀ ਭਾਵਨਾ ਪੈਦਾ ਹੁੰਦੀ ਹੈ। ਇਹ ਪ੍ਰਥਾ ਸਮਾਜ ਵਿੱਚ ਸਮਾਨਤਾ ਅਤੇ ਭਾਈਚਾਰੇ ਦੀ ਭਾਵਨਾ ਵਿੱਚ ਵਾਧਾ ਕਰਦੀ ਹੈ। ਉਹਨਾਂ ਕਿਹਾ ਕਿ ਸਿੱਖ ਕੌਮ ਦਾ ਸਮਾਜ ਹਿੱਤ ਸੇਵਾ ਕਾਰਜਾਂ ਵਿੱਚ ਬਹੁਤ ਵੱਡਾ ਯੋਗਦਾਨ ਹੈ, ਜਿਹੜੇ ਕਿ ਸਮਾਜਿਕ ਕਾਰਜਾਂ ਅਤੇ ਲੋੜਵੰਦਾਂ ਦੀ ਮਦਦ ਵਿੱਚ ਹਮੇਸ਼ਾ ਮੋਹਰੀ ਭੂਮਿਕਾ ਅਦਾ ਕਰਦੇ ਆ ਰਹੇ ਹਨ। ਇੱਥੋਂ ਤੱਕ ਕਿ ਕੁਦਰਤੀ ਆਫਤਾਂ ਦੌਰਾਨ ਰਾਹਤ ਕਾਰਜਾਂ ਵਿੱਚ ਅਹਿਮ ਯੋਗਦਾਨ ਪਾਉਣ ਵਿੱਚ ਵੀ ਸਿੱਖ ਭਾਈਚਾਰਾ ਕਦੇ ਪਿੱਛੇ ਨਹੀਂ ਰਿਹਾ। ਗੁਰਦੁਆਰਾ ਟਿਕਾਣਾ ਭਾਈ ਰਾਮ ਕਿਸ਼ਨ ਦੇ ਸੇਵਾਦਾਰਾਂ ਵੱਲੋਂ ਮਰੀਜ਼ਾਂ ਅਤੇ ਉਹਨਾਂ ਦੇ ਵਾਰਸਾਂ ਨੂੰ ਰੋਜ਼ਾਨਾ ਲੰਗਰ ਵਰਤਾਉਣਾ ਇੱਕ ਉੱਤਮ, ਸ਼ਲਾਘਾਯੋਗ ਅਤੇ ਸਨਮਾਨਯੋਗ ਕਾਰਜ ਹੈ।
ਮੈਂ ਐਡਵੋਕੇਟ ਹਰਪ੍ਰੀਤ ਸਿੰਘ ਸੋਢੀ।
ਹਾਂਜੀ।
ਇਹ ਜਿਹੜਾ ਮਹੰਤ
ਮਹੰਤ ਸੁੰਦਰ ਸਿੰਘ।
ਸੁੰਦਰ ਸਿੰਘ ਜੀ ਵੱਲੋਂ ਜਿਹੜਾ ਉਪਰਾਲਾ ਚੱਲ ਰਿਹਾ ਹੈ, ਫ੍ਰੀ ਲੰਗਰ ਸੇਵਾ ਗਰੀਬ ਜਨਤਾ ਨੂੰ ਜਿਹੜਾ ਮਾਤਾ ਕੌਸ਼ੱਲਿਆ ਦੇ ਵਿੱਚ ਦਿੱਤਾ ਜਾ ਰਿਹਾ ਹੈ, ਮੈਂ ਬਤੌਰ ਪ੍ਰਧਾਨ ਹਿਊਮਨ ਰਾਈਟ ਪ੍ਰੋਟੈਕਸ਼ਨ ਫੋਰਮ ਵੱਲੋਂ ਇਸ ਸੰਸਥਾ ਦੇ ਨਾਲ ਖੜਾ। ਇਹਨਾਂ ਨੂੰ ਕੁਝ ਕਠਿਨਾਈਆਂ ਵੀ ਆ ਰਹੀਆਂ ਨੇ। ਇਹਨਾਂ ਨਾਲ ਮੇਰੀ ਗੱਲਬਾਤ ਹੋਈ ਸੀ ਬਾਬਾ ਜੀ ਨਾਲ। ਇਹ ਕਹਿੰਦੇ ਵੀ ਦੇਖੋ, ਇਹਦੇ ਵਿੱਚ ਤਾਂ ਕੋਈ ਕਠਿਨਾਈ ਵਾਲੀ ਗੱਲਬਾਤ ਹੋਣੀ ਨਹੀਂ ਚਾਹੀਦੀ, ਇਹ ਤਾਂ ਗਰੀਬ ਦੀ ਸੇਵਾ ਕਰ ਰਹੇ ਆ। ਤੇ ਜਿਹੜੀ ਇਹਨਾਂ ਨੂੰ ਕਠਿਨਾਈਆਂ ਆਈਆਂ, ਅਸੀਂ ਇਹਨਾਂ ਨਾਲ, ਮੇਰੀ ਸੰਸਥਾ ਪੂਰੀ ਇਹਨਾਂ ਨਾਲ ਖੜੀ ਹੈ, ਮੇਰੀ ਪੂਰੀ ਟੀਮ ਇਹਨਾਂ ਨਾਲ ਖੜੀ ਹੈ। ਤੇ ਬਾਬਾ ਜੀ ਨੂੰ ਅਸੀਂ ਆਸ਼ਵਾਸਨ ਦਿੰਦੇ ਹਾਂ ਵੀ ਜਿਹੜਾ ਇਹਨਾਂ ਨੇ ਉਪਰਾਲਾ ਕੀਤਾ ਹੈ, ਅਸੀਂ ਹਰੇਕ ਤਰ੍ਹਾਂ ਨਾਲ ਬਾਬਾ ਜੀ ਨਾਲ ਤਨ ਮਨ ਅਤੇ ਧਨ ਨਾਲ ਹਮੇਸ਼ਾ ਇਹਨਾਂ ਨਾਲ ਖੜੇ ਹਾਂ ਤੇ ਖੜੇ ਰਹਾਂਗੇ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਦਾਸ ਦਾ ਨਾਮ ਹੈ ਜੀ ਸੰਦੀਪ ਸਿੰਘ, ਜੋ ਕਿ ਬਚਪਨ ਤੋਂ ਹੀ ਟਿਕਾਣਾ ਭਾਈ ਰਾਮਕ੍ਰਿਸ਼ਨ ਗੁਰਦੁਆਰਾ ਸਾਹਿਬ 'ਚ ਸੇਵਾ ਨਿਭਾ ਰਹੇ ਆ।
ਹਾਂਜੀ। ਠੀਕ ਹੈ ਜੀ।
ਤੇ ਛੋਟੀ ਉਮਰ ਤੋਂ ਹੀ ਗੁਰੂ ਘਰ 'ਚ ਚੜ ਗਏ ਸੀ ਜੀ ਅਸੀਂ।
ਤੇ ਕਾਫੀ ਸਾਲਾਂ ਤੋਂ ਜੀ ਅਸੀਂ ਇਹ ਲੰਗਰਾਂ ਦੀ ਸੇਵਾ ਵੀ ਨਿਭਾ ਰਹੇ ਹਾਂ ਟਿਕਾਣਾ ਭਾਈ ਰਾਮਕ੍ਰਿਸ਼ਨ ਵੱਲੋਂ, ਜੋ ਕਿ ਪਹਿਲਾਂ ਟੀਬੀ ਹਸਪੀਟਲ ਵੀ ਕਾਫੀ ਸਾਲਾਂ ਤੋਂ ਚੱਲ ਰਿਹਾ ਜੀ, ਫਿਰ ਹੁਣ ਉਸ ਤੋਂ ਉਪਰੰਤ ਜੀ ਕੌਸ਼ਲਿਆ ਚੱਲ ਰਹੇ ਹਾਂ ਜੀ ਬਹੁਤ ਸਮੇਂ ਤੋਂ, ਤੇ ਸੰਗਤਾਂ ਦੇ ਸਹਿਯੋਗ ਨਾਲ ਲੰਗਰ ਚੱਲ ਰਹੇ ਨੇ ਤੇ ਸੰਗਤ ਸੰਗ ਖੜੇ ਨੇ, ਸਾਰੇ ਸਿੰਘ ਨੇ ਜੀ, ਸਾਰੀ ਸੇਵਾ ਅ, ਵੱਧ ਚੜ ਕੇ ਕਰਦੇ ਨੇ ਜੀ ਸਾਰੇ ਸਿੰਘ। ਤੇ ਇਹੋ ਹੀ ਸਾਧ ਸੰਗਤ ਹੈ ਜੀ, ਸਹਿਯੋਗ ਕਰਿਆ ਕਰੋ, ਕਿਉਂਕਿ ਲੋੜਵੰਦਾਂ ਦੇ ਮੂੰਹ 'ਚ ਪੈਂਦਾ ਪ੍ਰਸ਼ਾਦਾ ਜੀ, ਕਿਉਂਕਿ ਸਮਾਂ ਇਸ ਤਰ੍ਹਾਂ ਦਾ ਮਹਿੰਗਾਈ ਦਾ ਸਮਾਂ ਵਾ, ਕਿਉਂਕਿ ਕਿਸੇ ਤੋਂ ਵਿਚਾਰੇ ਤੋਂ ਦਵਾਈਆਂ ਜੋਗੇ ਪੂਰੇ ਪੂਰੇ ਹੁੰਦੇ ਨੇ, ਕੋਈ ਚੀਜ਼ ਨਹੀਂ ਬਰਾ- ਬਾਹਰੋਂ ਖਰੀਦੀ ਜਾਂਦੀ, ਤੇ ਇਹ ਪ੍ਰਸ਼ਾਦੇ ਨੇ ਗੁਰੂ ਨਾਨਕ ਪਾਤਸ਼ਾਹ ਦੇ ਜੋ ਚਲਾਏ ਹੋਏ ਪ੍ਰਥਾ ਵਾ, ਉਹ ਚੱਲ ਰਹੀ ਆ ਤੇ ਸਾਧ ਸੰਗਤ ਛਕਾ ਰਹੀ ਹੈ ਤੇ ਸਾਧ ਸੰਗਤ ਛਕ ਰਹੀ ਹੈ ਜੀ। ਤੇ ਬੇਨਤੀ ਇਹੀ ਹੈ ਜੀ, ਸਹਿਯੋਗ ਕਰੋ ਸਾਧ ਸੰਗਤ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਬਲਵੀਰ ਸਿੰਘ ਰਾਜੂ, ਹਿਊਮਨ ਰਾਈਟ ਪ੍ਰੋਟੈਕਸ਼ਨ ਫੋਰਮ ਦਾ ਵਾਈਸ ਪ੍ਰੈਜ਼ੀਡੈਂਟ।
ਹਾਂਜੀ। ਹਾਂਜੀ।
ਤੇ ਇਹ ਜਿਹੜਾ ਉਪਰਾਲਾ ਕਰ ਰਹੇ ਨੇ ਲੰਗਰ ਦਾ, ਇਹ ਬਹੁਤ ਵਧੀਆ ਉਪਰਾਲਾ ਹੈ।
ਹਾਂਜੀ।
ਗੁਰੂ ਸਾਹਿਬ ਇਹਨਾਂ ਨੂੰ ਹੋਰ ਚੜ੍ਹਦੀ ਕਲਾ ਨਾਲ ਮੱਤ ਬਖਸ਼ੇ ਤੇ ਲੋਕੀ ਜਿਹੜੇ ਗਰੀਬ ਨੇ ਇੱਥੋਂ ਆ ਕੇ ਪ੍ਰਸ਼ਾਦਾ ਪਾਣੀ ਛਕਦੇ ਨੇ, ਉਹ ਵੀ ਵਧੀਆ ਆਪਦਾ ਇੱਥੋਂ ਸਾਰ ਸਕਦੇ ਨੇ, ਨਹੀਂ ਮਹਿੰਗਾਈ ਬਹੁਤ ਹੈ। ਇਹ ਚੜ੍ਹਦੀ ਕਲਾ ਵਾਲਾ ਕੰਮ ਹੈ ਤੇ ਹੋਰ ਵੀ ਸਿੰਘਾਂ ਨੂੰ ਵੱਧ ਚੜ੍ਹ ਕੇ ਹਿੱਸਾ ਪਾਉਣਾ ਚਾਹੀਦਾ ਇਹਨਾਂ ਦੇ ਨਾਲ ਕੰਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਅਵਤਾਰ ਸਿੰਘ, ਮੀਤ ਪ੍ਰਧਾਨ, ਹਿਊਮਨ ਰਾਈਟ ਪੰਜਾਬ।
ਹਾਂਜੀ।
ਮੈਂ ਬਾਬਾ ਜੀ ਨੂੰ ਇਹੀ ਬੇਨਤੀ ਕਰਦਾ ਹਾਂ ਵੀ ਜਿਹੜਾ ਮਤਲਬ ਕਿ ਤੁਸੀਂ ਇਹ ਮਤਲਬ ਕਿ ਸੇਵਾ ਕਰ ਰਹੇ ਹੋ ਲੰਗਰ ਦੀ, ਕਹਿੰਦੇ ਗੁਰੂ ਨਾਨਕ ਪਾਤਸ਼ਾਹ ਨੇ ਕਿਹਾ, ਕਹਿੰਦੇ ਗੁਰੂ ਦੀ ਗੋਲਕ ਗਰੀਬ ਦਾ ਮੂੰਹ।
ਹਾਂਜੀ ਹਾਂਜੀ।
ਇਹ ਬਿਲਕੁਲ ਮਤਲਬ ਕਿ ਇਹ ਨਾ ਅ, ਮਤਲਬ ਕਿ ਕੋਈ ਉਹ ਹੁੰਦਾ, ਮਤਲਬ ਕਿ ਸੌ ਚੋਂ ਇੱਕ ਜਿਹੜਾ ਮਤਲਬ ਕਿ ਇੱਕ ਸੇਵਾ ਜਿਹਦੇ ਹਿੱਸੇ ਆਉਂਦੀ ਆ।
ਹੂੰ।
ਤੇ ਮੈਂ ਇਹੀ ਕੁਝ ਕਹਿਣਾ ਕਹਿਣਾ ਚਾਹੁੰਦਾ ਵੀ ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ। ਮੈਂ ਆਪਣੀ ਸੰਸਥਾ ਵੱਲੋਂ ਵਿਸ਼ਵਾਸ ਦਿਵਾਉਣਾ ਵੀ ਮਤਲਬ ਕਿ ਅਸੀਂ ਤਨ ਮਨ ਧਨ ਨਾਲ ਇਹਦੇ ਨਾਲ ਦੇ ਨਾਲ ਖੜ੍ਹੇ ਹਾਂ। ਮੈਂ ਕੋਈ ਵੀ ਇਹਨਾਂ ਨੂੰ ਔਕੜ ਆਉਂਦੀ ਆ, ਜਦ ਮਰਜ਼ੀ ਸਾਨੂੰ ਅੱਧੀ ਰਾਤ ਫੋਨ ਮਾਰਨ, ਅਸੀਂ ਇਹਨਾਂ ਦੇ ਨਾਲ ਖੜ੍ਹੇ ਹਾਂ। ਜਿੰਨਾ ਹੋਊਗਾ ਅਸੀਂ ਵੱਧ ਵੱਧ ਤੋਂ ਵੱਧ ਇਹਨਾਂ ਦਾ ਸਹਿਯੋਗ ਦੇਵਾਂਗੇ।
ਚਲੋ ਜੀ।
ਧੰਨਵਾਦ ਜੀ, ਵਾਹਿਗੁਰੂ ਖਾਲਸਾ।